ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਹਾਂਜੀ, ਅੱਜ ਅਸੀਂ ਤਿਆਰ ਹੋਏ ਹਾਂ ਜੀ ਇੱਕ ਲੌਂਗ ਟੂਰ ਤੇ ਜਾਣ ਲਈ। ਤੇ ਕਿੱਥੇ ਜਾ ਰਹੇ ਹਾਂ ਅਸੀਂ ਤੁਹਾਨੂੰ ਰਸਤੇ ਵਿੱਚ ਦੱਸਾਂਗੇ। ਬਹੁਤ ਹੀ ਅਸੀਂ ਵਧੀਆ ਜਗ੍ਹਾ ਤੇ ਜਾ ਰਹੇ ਹਾਂ। ਪਹਿਲਾਂ ਵੀ ਅਸੀਂ ਇੱਕ ਵਾਰ ਗਏ ਹੋਏ ਹਾਂ ਤੇ ਸੈਕਿੰਡ ਟਾਈਮ ਜਾ ਰਹੇ ਹਾਂ ਜੀ ਅਸੀਂ। ਤੇ ਬਾਕੀ ਸਾਡੇ ਹੋਰ ਵੀ ਹੈਗੇ ਆ ਜੀ ਪਰਿਵਾਰ ਦੇ ਮੈਂਬਰ। ਤੇ ਹੁਣ ਅਸੀਂ ਨਾ ਪਿੰਡ ਨੂੰ ਜਾਵਾਂਗੇ ਪਹਿਲਾਂ, ਉੱਥੋਂ ਫਿਰ ਅਸੀਂ ਸਾਰੇ ਇਕੱਠੇ ਹੋ ਕੇ ਜਾਵਾਂਗੇ। ਤੇ ਚਲੋ ਮਿਲਦੇ ਹਾਂ ਜੀ ਆਪਾਂ ਪਿੰਡ ਚੱਲ ਕੇ, ਤੇ ਉੱਥੇ ਹੀ ਫਿਰ ਜਾ ਕੇ ਦੱਸਾਂਗੇ ਵੀ ਆਪਾਂ ਕਿੱਥੇ ਜਾ ਰਹੇ ਹੈਗੇ ਆ। ਵੈਸੇ ਅੱਜ ਤਾਂ ਅਸੀਂ ਪਿੰਡ ਜਾਵਾਂਗੇ, ਉੱਥੋਂ ਅਸੀਂ ਆਪਣਾ ਸਟਾਰਟ ਕਰਾਂਗੇ ਜੀ ਸਫ਼ਰ। ਤੇ ਜਿਹੜੀ ਆਪਣਾ ਡੈਸਟੀਨੇਸ਼ਨ ਹੈਗਾ ਹੈ ਜੀ, ਉਹ ਹੈ ਆਪਣੀ ਕੱਲ੍ਹ ਤੋਂ ਸਟਾਰਟ ਹੋਣੀ ਹੈ। ਤੇ ਆਪਾਂ ਚਲੋ ਦੱਸਦੇ ਹਾਂ ਫਿਰ ਕੱਲ੍ਹ ਚੱਲ ਕੇ ਵੀ ਕਿੱਥੇ ਆਪਾਂ ਜਾਵਾਂਗੇ। ਓਕੇ ਜੀ, ਨਾਲ ਨਾਲ ਰਹੋ ਤੁਸੀਂ, ਵੀਡੀਓ ਨੂੰ ਫੁੱਲ ਵਾਚ ਕਰਿਓ। ਤੇ ਜਿਨ੍ਹਾਂ ਨੇ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਤੇ ਪਤਾ ਲੱਗਿਆ
ਹਾਂਜੀ, ਹੈਂ ਇਹ ਕੀ ਲਈ ਆ ਗਿਆ? ਅੱਛਾ, ਖਾਲੀ ਬੋਟਲ
ਪਾਣੀ ਖਾਲੀ ਬੋਤਲ।
ਵੀਡੀਓ ਬਣਾ ਲਈ। ਹਾਂਜੀ,
ਅੰਬੇ ਦਾ ਰੰਗ ਵੈਸੇ ਹੀ ਗੋਰਾ ਬਥੇਰਾ।
ਚਲੋ ਚੱਲੀਏ ਫਿਰ ਜੀ ਆਪਾਂ ਨਿਊ ਡੈਸਟੀਨੇਸ਼ਨ ਆਪਣਾ।
ਦੇਖ ਲਓ, ਮੈਨੂੰ ਤਾਂ ਭੁੱਖ ਲੱਗੀ ਹੋਈ ਹੈ।
ਭੁੱਖ ਲੱਗੀ ਹੋਈ ਹੈ, ਉੱਥੇ ਬਣੀ ਪਈ ਹੈ ਚੱਲੇ ਰੋਟੀ,
ਮੈਂ ਜੱਲੇ ਦੇ ਰੋਣ
ਜੱਲੇ ਜਾ ਕੇ ਖਾਵਾਂਗੇ ਹੁਣ।
ਮੇਰੇ ਤੋਂ ਨਹੀਂ, ਮੈਂ ਤਾਂ ਗੁਰਦੁਆਰੇ ਦੇ ਲੰਗਰ ਖਾ ਲੂੰਗਾ।
ਅੱਛਾ ਠੀਕ ਹੈ, ਫਿਰ ਤੁਸੀਂ ਲੰਗਰ ਖਾ ਆਇਓ, ਮੈਂ ਤੇ ਜੁਗਨੂ ਅਸੀਂ ਖੜ ਜਾਂਗੇ ਬਾਹਰ। ਸਾਡੀ ਬੈਲ ਖਰਾਬ ਹੋ ਗਈ ਸੀਗੀ ਜੀ, ਡੋਰ ਬੈਲ। ਡੋਰ ਬੈਲ ਨੂੰ ਠੀਕ ਨਵੀਂ ਲੈ ਕੇ ਆਏ ਆ। ਕਿਹੜੀ ਲੈ ਕੇ ਆਂਦੀ ਅੱਜ?
ਸਤਨਾਮ ਵਾਹਿਗੁਰੂ,
ਉਹੀ ਲੈਂਦੀ ਹੈ।
ਸਤਨਾਮ ਵਾਹਿਗੁਰੂ।
ਅੱਛਾ, ਪਹਿਲਾਂ ਵਾਲੀ ਵਧੀਆ ਸੀ ਉਹੀ। ਇਹ ਚ ਇਕੱਲਾ ਸਤਨਾਮ ਵਾਹਿਗੁਰੂ।
ਪਤਾ ਨਹੀਂ।
ਕਈ ਦਿਨਾਂ ਤੋਂ ਖਰਾਬ ਸੀਗੀ ਜੀ ਸਾਡੀ ਡੋਰ ਬੈਲ, ਪਤਾ ਵੀ ਨਹੀਂ ਸੀ ਲੱਗਦਾ ਕੌਣ ਬਾਹਰ ਖੜਾ ਹੈ। ਦਰਵਾਜ਼ੇ ਖੜਕਾਈ ਜਾਂਦੇ ਸੀ ਕਈ ਵਾਰ, ਪਤਾ ਨਹੀਂ ਸੀ ਲੱਗਦਾ ਸੀ। ਤੇ ਅੱਜ ਨਵੀਂ ਲੈ ਕੇ ਆਂਦੀ ਹੈ। ਤੇ ਅਸੀਂ ਤਿਆਰ ਹੋਏ ਖੜੇ ਆ ਪਿੰਡ ਜਾਣ ਲਈ। ਲੋ ਜੀ, ਸਾਡੀ ਜਰਨੀ ਸਟਾਰਟ ਹੋ ਗਈ ਹੈ ਦੋ ਦਿਨ ਦੀ। ਜਾ ਰਹੇ ਹਾਂ ਹੁਣ ਅਸੀਂ, ਪਹਿਲਾਂ ਪਿੰਡ ਨੂੰ ਜਾਵਾਂਗੇ।
ਪਿੰਡ ਤੋਂ ਬਾਅਦ ਕਿੱਥੇ ਜਾਣਾ ਆਪਾਂ ਨੇ? ਉਹ ਅਗਲੇ ਬਲੌਗ ਉਹ ਅਗਲੇ ਬਲੌਗ ਵਿੱਚ ਦੱਸਾਂਗੇ, ਇਹਦੇ ਵਿੱਚ ਨਹੀਂ ਦੱਸਣਾ ਆਪਾਂ ਨੇ, ਹਨਾ?
ਪਿੰਡ ਤੋਂ ਵਾਹ। ਨਹੀਂ ਦੱਸਣਾ ਕਿਉਂ ਨਹੀਂ?
ਨਹੀਂ ਨਹੀਂ, ਅਗਲੇ ਅਗਲੇ ਬਲੌਗ ਦੇ ਵਿੱਚ ਦੱਸਾਂਗੇ। ਸੋਹਣੀ ਲੱਗਦੀ ਮੇਰੀ ਐਨਕ?
ਕਿਆ ਬਾਤ ਆ, ਮੈਨੂੰ ਮੈਂ ਕਿਹੜਾ ਕਹਿ ਰਿਹਾ ਕਿਸੇ ਨੇ ਮੰਗੀ ਹੋਈ ਹੈ। ਮੈਂ ਨਹੀਂ ਦੱਸਦਾ ਕਿਸੇ ਨੂੰ।
ਐਂ ਕਹੋ, ਮੈਂ ਮੈਂ ਕਿਹੜਾ ਦੱਸਦਾ ਕਿ ਵੀ ਮੇਰੀ ਹੈ।
ਮੇਰੀ ਐਨਕ ਹੈ, ਮੈਂ ਨਹੀਂ ਦੱਸਣੀ ਕਿਸੇ ਨੂੰ, ਦੱਸਣਾ ਕਿਸੇ ਨੂੰ।
ਇਹ ਵੀ ਦੂਰ ਦੀ ਐਨਕ ਹੈਗੀ ਆ ਡਾਕਟਰ ਸਾਹਿਬ ਦੀ। ਸਾਡੀ ਦੋਨਾਂ ਦੀ ਨਿਗਾਹ ਇੱਕੋ ਜਿਹੀ ਨਹੀਂ ਹੈ, ਘੱਟ ਵੱਧ ਹੈ। ਸੋਹਣੀ ਲੱਗਦੀ ਹੈ।
ਹਾਂ,
ਮੈਨੂੰ ਵੀ ਇਦਾਂ ਦਾ ਹੀ ਸ਼ੀਸ਼ਾ ਪਵਾ ਕੇ ਦਿਓ।
ਅੱਜ ਅਸੀਂ ਚੱਲੇ ਹਾਂ ਟੂਰ ਤੇ, ਲੰਬਾ ਟੂਰ। ਪਰ ਮੈਡਮ ਨਾਲ ਮੇਰਾ ਹਿੱਸਾ ਦਾ ਹਿਸਾਬ ਦਾ ਕੋਈ ਨਹੀਂ ਹੈਗਾ। ਇਹ ਅਲੱਗ ਜਾਣਾ ਇਹਨਾਂ ਨੇ, ਮੈਂ ਅਲੱਗ ਜਾਣਾ।
ਨਹੀਂ, ਹਾਲੇ ਅੱਜ ਤਾਂ ਇੱਕੋ ਹੀ ਥਾਂ ਜਾਣਾ ਏ।
ਸਾਡੀ ਬਣਦੀ ਬਹੁਤ ਘੱਟ ਆ ਨਾ।
ਰਾਤ ਦੇ ਨੌ ਵਜੇ ਤੱਕ ਪਹੁੰਚਾਂਗੇ।
ਕੱਲ੍ਹ ਨੂੰ ਪਹੁੰਚਾਂਗੇ।
ਅੱਜ ਰਾਤ ਨੂੰ ਨੌ ਵਜੇ ਤੱਕ ਪਹੁੰਚਾਂਗੇ ਨਾ, ਕੱਲ ਨੂੰ ਤਾਂ ਫਿਰ ਜਿਹੜਾ ਮੇਨ ਡੈਸਟੀਨੇਸ਼ਨ ਤੇ ਪਹੁੰਚਾਂਗੇ,
ਹਾਂ, ਪੁਆਇੰਟ ਹੈ, ਡੈਸਟੀਨੇਸ਼ਨ ਜਿਹੜਾ ਮੇਨ ਹੈ
ਕੱਲ ਨੂੰ ਉੱਥੇ ਜਾਵਾਂਗੇ।
ਉਹ। ਹਾਂ, ਅੱਜ ਆਪਾਂ ਇੱਥੇ ਰੁਕਣਾ ਥੋੜ੍ਹਾ ਕਿਤੇ। ਉਹ ਤਾਂ ਚਲੋ ਚਾਲ ਆ ਅੱਠ ਦਸ ਘੰਟੇ।
ਹੂੰ, ਅੱਠ ਦਸ।
ਚਲੋ ਪਿੰਡ ਤੋਂ ਕਾਕੇ ਨੇ ਤੁਰ ਪੈਣਾ, ਉੱਥੋਂ ਗੱਡੀ ਉਹ ਚਲਾਊਗਾ, ਆਪਾਂ ਤਾਂ ਸੌਣਾ ਹੀ ਹੈ ਜੇ ਮਰਜ਼ੀ ਹੋਇਆ।
ਕਾਕੇ ਨੇ ਕਹਿਣਾ ਮੇਰੇ ਨਹੀਂ ਹੱਥ ਲੱਗੀ ਹੋਈ ਇਹ ਗੱਡੀ, ਜੇ ਨਾ ਫੜੀ ਫੇਰ ਫੇਰ ਤਾਂ ਤੁਹਾਨੂੰ ਹੀ ਚਲਾਉਣੀ ਪੈਣੀ ਆ।
ਲੈ,
ਹੋਰ ਕੀ। ਚਲੋ ਦੇਖਦੇ ਆਂ ਪਿੰਡ ਚੱਲ ਕੇ। ਪਿੰਡ ਡਾਕਟਰ ਸਾਹਿਬ ਦੇ ਛੋਟੇ ਬ੍ਰਦਰ ਨੇ ਔਰ ਮੇਰੀ ਦਰਾਣੀ ਨੇ, ਅਸੀਂ ਦੋਨ ਜਾਣਾ ਹੈ। ਚਾਰ ਜਣੇ ਬੈਠਾਂਗੇ ਅਸੀਂ, ਬਾਕੀ ਨਾਭੇ ਤੋਂ ਆ ਰਹੇ ਨੇ।
ਉਹਨਾਂ 'ਚੋਂ ਇੱਕ ਬੰਦਾ ਚੋਰੀ ਕਰਨਾ ਸੀ ਆਪਣੇ ਨਾਲ, ਜਿਹੜਾ ਹੱਥ ਲੱਗ ਗਿਆ ਸਾਡਾ ਅਸੀਂ ਕੱਢ ਲੈਣਾ ਵਿੱਚੋਂ ਉਹਦੇ, ਚਾਹੇ ਰਾਣੀ ਚਾਹੇ ਜੱਸ।
ਹਾਂ, ਜਾ ਜਾਸਮੀਨ, ਜਾਸਮੀਨ ਆਊਗੀ।
ਤੇ ਰਾਣੀ ਆਊਗੀ।
ਰਾਣੀ ਕਹਿੰਦੀ ਕਿ ਉਹ ਮੈਨੂੰ ਨਹੀਂ ਕਹਿਣਾ ਹੈਗਾ, ਕਹਿੰਦੇ ਤੁਸੀਂ ਵੀ ਸਾਡੇ ਨਾਲ ਬੈਠ ਜੀ। ਅਸੀਂ ਕਿਹਾ ਰਸਤੇ 'ਚ ਬਦਲੀ ਹੁੰਦੇ ਜਾਇਓ ਫਿਰ। ਚਲੋ ਮਿਲਦੇ ਹਾਂ ਜੀ ਪਿੰਡ ਚੱਲ ਕੇ।
ਹੁਣ ਗੱਲ ਇਹ ਹੈ ਵੀ ਹੁਣ ਤਾਂ ਸੋਚਦੇ ਹੋਣਗੇ ਵੀ ਜੱਸ ਕੌਣ ਆ ਤੇ ਰਾਣੀ ਕੌਣ ਆ।
ਪਤਾ ਹੀ ਹੈ ਜਾਸਮੀਨ। ਮੈਂ ਤੁਸੀਂ ਸਾਰੇ ਜੱਸ ਕਹਿੰਦੇ, ਮੈਂ ਤਾਂ ਜਾਸਮੀਨ ਕਹਿੰਦੀ ਹੁੰਦੀ ਹਾਂ। ਮੈਨੂੰ ਮੈਨੂੰ ਜੱਸ ਨਹੀਂ ਵਧੀਆ ਲੱਗਦਾ ਹੁੰਦਾ ਕਹਿਣਾ।
ਰਾਣੀ ਸਾਡੀ ਭਾਈ ਸਭ ਤੋਂ ਛੋਟੀ ਕੁੜੀ ਹੈ, ਮੇਰੇ ਮੇਰੀ ਸਿਸਟਰ
ਡਾਕਟਰ ਸਾਹਿਬ ਦੀ ਸਿਸਟਰ ਜਾਸਮੀਨ ਮੇਰੀ ਭਤੀਜੀ।
ਮੇਰੀ।
ਤੇ ਦੇਖਦੇ ਹਾਂ ਕਿਵੇਂ ਚੱਲਦਾ ਕੰਮ ਅੱਜ। ਹੁਣ ਸਾਡਾ ਪੱਚੀ ਤੀਹ ਘੰਟਿਆਂ ਦਾ ਟੂਰ ਹੈਗਾ।
ਪੱਚੀ ਪੱਚੀ ਤੀਹ ਆਏ ਕਹੋ ਵੀ
ਪੱਚੀ ਤੀਹ ਘੰਟੇ ਹੋ ਗਏ, ਦੇਖ ਅੱਜ ਦੇ ਬਾਰਾਂ ਘੰਟੇ, ਰਾਤ ਦੇ ਬਾਅਦ ਚੌਵੀ, ਤੇ ਕਿਉਂ ਕਹਾਂ ਦੋ ਦਿਨ, ਅਠਤਾਲੀ ਘੰਟੇ ਦਾ ਟੂਰ ਹੈ, ਅਠਤਾਲੀ ਤੋਂ ਵੀ ਇਹ ਪੰਜਾਹ ਸੱਠ ਘੰਟਿਆਂ ਦਾ।
ਕੱਲ ਨੂੰ ਦੋ ਦਿਨ ਕਹਿ ਦੋ ਬਸ। ਅੱਛਾ, ਹਾਂ, ਠੀਕ ਹੈ।
ਜੇ ਮਿੰਟਾਂ ਚ ਲਾ ਦਈਏ ਫਿਰ ਬਹੁਤ ਹੋ ਜਾਣਗੇ।
ਹਾਂ, ਲਓ ਫੜੋ ਆਪਣੀ ਐਨਕ, ਮੈਂ ਤਾਂ ਆਪਣੀ ਓ ਲਗਾਉਂਦੀ ਆ। ਵਾਈਟ ਵਾਈਟ ਸ਼ੀਸ਼ਾ।
ਹਾਂ, ਹੁਣ ਮੇਰੇ ਲਈ ਐਨਕ ਵਧੀਆ।
ਹੂੰ
ਦਾੜਾ ਸਾਹਿਬ ਖੁੱਲ੍ਹਾ ਛੱਡਿਆ ਹੋਇਆ। ਇਹ ਤੋਂ ਆਈਡੀਆ ਲਾ ਲਓ ਅਸੀਂ ਕਿੱਥੇ ਚੱਲੇ ਆਂ। ਲਾਓ ਆਈਡੀਆ, ਕਰੋ ਮੈਸੇਜ
ਵੀ ਅਸੀਂ ਕਿੱਥੇ ਜਾ ਰਹੇ ਹਾਂ।
ਕਿੱਥੇ ਚੱਲਿਆ। ਮੇਰਾ ਦਾੜਾ ਸਾਹਿਬ ਖੁੱਲ੍ਹਾ
ਹਾਂ,
ਲੱਗ ਗਿਆ ਹੋਣਾ ਪਤਾ ਬਹੁਤ ਜਣਿਆਂ ਨੂੰ ਤਾਂ।
ਨਹੀਂ, ਆਪਾਂ ਕੋਈ ਇੰਨੇ ਵੱਡੇ ਹਿੰਟ ਤਾਂ ਦਿੱਤੇ ਨਹੀਂ ਹੈਗੇ।
ਆਹ ਹਿੰਟ ਬਹੁਤ ਵੱਡਾ ਹੈ, ਮੇਰਾ ਦਾੜਾ ਸਾਹਿਬ ਖੁੱਲ੍ਹਾ।
ਹਾਂ,
ਬਹੁਤ ਵੱਡਾ ਹਿੰਟ ਹੈ ਇਹ, ਛੋਟਾ ਥੋੜ੍ਹਾ।
ਅੱਜ ਅਸੀਂ ਜਿੱਥੇ ਸਟੇ ਕਰਨੀ ਆ, ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਸਟੇ ਕਰਨੀ ਅੱਜ।
ਕਿੱਥੇ ਹੋ ਸਕਦੀ ਹੈ ਦੇਖੋ, ਇੰਨੇ ਘੰਟਿਆਂ ਦਾ ਪ੍ਰੋਗਰਾਮ ਹੈ।
ਹਾਂ,
ਕਰੋ ਪਹੇਲੀ ਹੱਲ।
ਨੌ ਵਜੇ ਤੱਕ ਪਹੁੰਚਾਂਗੇ। ਚਲੋ ਮਿਲਦੇ ਹਾਂ ਜੀ ਪਿੰਡ ਚੱਲ ਕੇ। ਹੁਣ ਪਹੁੰਚ ਗਏ ਜੀ ਅਸੀਂ ਜੱਲੇ।
ਕਿੰਨੀ ਸੋਹਣੀ ਹਰਿਆਲੀ ਹੈ।
ਆ ਗਿਆ ਜੀ ਸਾਡਾ ਘਰ। ਹਾਂ, ਮੈਂ ਰਾਣੀ ਨੂੰ ਕਿਹਾ, ਮੈਂ ਕਿਹਾ ਰੋਟੀ ਪੈਕ ਕਰ ਲਈ, ਕਹਿੰਦੇ ਨਹੀਂ, ਅਸੀਂ ਤਾਂ ਖਾ ਲਈ ਕਹਿੰਦੇ। ਚਲ ਚੱਲੀਏ ਹੁਣ ਆਪਾਂ। ਕੀ ਆਹ ਵਲੌਗ ਦੇ ਵਿੱਚ ਨਹੀਂ ਮੈਂ ਦੱਸਣਾ ਵੀ ਅਸੀਂ ਕਿੱਥੇ ਜਾ ਰਹੇ ਹਾਂ। ਨਾ, ਵਲੌਗ ਤਾਂ ਬਣਾਵਾਂਗੇ। ਆਹੋ ਮੇ
ਐ ਐ ਦੱਬ ਕੇ ਦੇਖ।
ਹਾਂ,
ਹੋਰ ਆਹੋ, ਇੱਥੇ ਮੇਰੇ ਬ੍ਰੇਕ ਹੁੰਦੇ।
ਤੇ ਤੋਂ ਨਹੀਂ ਚੱਲਣੇ ਹੈਗੇ।
ਅੱਛਾ, ਲੇਡੀਜ਼ ਸਪੈਸ਼ਲ।
ਨਾ ਨਾ, ਲੇਡੀਜ਼ ਵੀ ਇਕੱਲੀ ਇਹੀ।
ਤੇ ਫੜ ਕੇ ਐਂ ਖਿੱਚਣੀ।
ਤੇ ਚਲੋ ਜੁਗਨੂ ਨੂੰ ਹੁਣ ਰੱਖੋ ਤੁਸੀਂ ਇੱਥੇ।
ਕਦੋਂ ਆਉਣਾ ਹੁਣ? ਕੱਲ੍ਹ ਨੂੰ ਆ ਜਾਣਾ, ਕੱਲ੍ਹ ਨੂੰ ਆ ਜਾਣਾ।
ਹੈਂ? ਅਸੀਂ ਆਵਾਂਗੇ, ਹਾਂ, ਕੱਲ੍ਹ ਰਾਤ ਤੱਕ।
ਰਾਤ ਤੱਕ।
ਰਾਤ ਹੋ ਜਾਣੀ, ਹਨੇਰਾ ਹੋ ਜਾਣਾ।
ਠੀਕ
ਤੇ ਜੁਗਨੂ ਨੂੰ ਰੱਖੋ ਫਿਰ। ਓਕੇ, ਠੀਕ ਹੈ।
ਠੀਕ ਹੈ।
ਹਾਂ, ਚਲੋ ਜੀ, ਅਸੀਂ ਮੈਂ ਜੁਗਨੂ ਨੂੰ ਇੱਥੇ ਛੱਡ ਦਿੱਤਾ ਹੈ। ਹੁਣ ਅਸੀਂ ਜਾ ਰਹੇ ਹਾਂ ਬਾਹਰ, ਗੱਡੀ 'ਚ ਬੈਠੇ ਨੇ ਸਾਰੇ ਜਣੇ। ਆ ਦੇਖੋ ਫਿਰ ਹੁਣ ਆਪਾਂ ਹੋ ਗਏ ਸਿੱਧੇ ਜਲੰਧਰ ਵੱਲ ਨੂੰ ਹੋ ਗਏ ਸਿੱਧੇ।
ਪਹਿਲਾਂ ਪੁੱਠੇ ਸੀਗੇ।
ਹੈਂ?
ਪਹਿਲਾਂ ਪੁੱਠੇ ਸੀ।
ਪਹਿਲਾਂ ਪੁੱਠੇ ਸੀ ਆਪਾਂ।
ਨਹੀਂ, ਪਹਿਲਾਂ ਲੁਧਿਆਣੇ ਵਿੱਚ ਫਿਰਦੇ ਸੀ, ਹੁਣ ਮਤਲਬ ਆਪਾਂ ਮੇਨ ਰੋਡ ਫੜ ਲਿਆ।
ਲੁਧਿਆਣਾ ਪਾਰ ਕਰ ਲਿਆ, ਮੇਨ ਤੇ ਤਾਂ ਚੜ੍ਹਨਾ ਆਪਾਂ।
ਹਾਂ, ਬਸ ਜੀਟੀ ਰੋਡ ਆਊਗਾ ਨਾ ਹੁਣ ਅੱਗੇ।
ਹਾਂ, ਹੁਣ ਆ ਗਿਆ।
ਧਨੌਲਾ ਸਤਾਰਾਂ ਕਿਲੋਮੀਟਰ, ਫਗਵਾੜਾ ਚਾਲੀ ਕਿਲੋਮੀਟਰ, ਜਲੰਧਰ।
ਅੱਗੇ ਆਊਗਾ ਜੀਟੀ ਰੋਡ। ਲੋ ਜੀ, ਹੁਣ ਅਸੀਂ ਜਾ ਰਹੇ ਹਾਂ ਜੀ ਜੀਟੀ ਰੋਡ ਵੱਲ ਨੂੰ।
ਹੁੰਦਾ
ਹਲੋਲੇ ਪਿੱਛੇ ਬੈਠੇ ਹਨ ਤਾਂ ਹਲੋਲੇ ਪੈਂਦੇ ਨੇ। ਤੇ ਚਲੋ ਜੀ, ਮਿਲਦੇ ਹਾਂ ਜੀ ਆਪਾਂ ਹੁਣ ਨੈਕਸਟ ਵਲੌਗ ਦੇ ਵਿੱਚ। ਆਪਣਾ ਵਲੌਗ ਨਹੀਂ ਜ਼ਿਆਦਾ ਲੰਬਾ ਹੋ ਜਾਣਾ ਹੈ। ਨੈਕਸਟ ਵਲੌਗ ਦੇ ਵਿੱਚ ਦੱਸਾਂਗੇ ਅਸੀਂ ਕਿੱਥੇ ਨੂੰ ਜਾ ਰਹੇ ਹਾਂ। ਓਕੇ ਜੀ, ਪ੍ਰਮਾਤਮਾ ਸਾਰਿਆਂ ਦਾ ਭਲਾ ਕਰੇ। ਹੱਸਦੇ ਵਸਦੇ ਖੁਸ਼ ਰਹੋ ਸਾਰੇ ਹੀ।